ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh, 57ਵੇਂ ਭਾਗ ਵਿੱਚ ਸੁਣੋ ਲਿਖਣ ਦਾ ਅਮੁੱਕ ਸਿਲਸਿਲਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2005 ਵਿੱਚ ਮੈਂ ਅਮਰੀਕਾ ਵਿੱਚ ਲਗਭਗ 6 ਮਹੀਨੇ ਬਿਤਾਏ ਸਨ, ਜਿਸ ਦੌਰਾਨ ਮੈਨੂੰ ਆਪਣੇ ਕੁਝ ਜਾਣਕਾਰ ਵਿਦਿਆਰਥੀਆਂ ਦੇ ਜ਼ਰੀਏ ਬਰਕਲੀ ਯੂਨੀਵਰਸਿਟੀ ਦੀ ਲਾਇਬ੍ਰੇਰੀ ਵਿੱਚ ਜਾਣ ਦਾ ਮੌਕਾ ਮਿਲ ਗਿਆ ਸੀ। ਉੱਥੇ ਮੈਨੂੰ ਕੌਮਾਂ ਦੇ ਵਰਤਾਰੇ ਬਾਰੇ ਢੇਰ ਸਾਰੀਆਂ ਸਿਧਾਂਤਕ ਰਚਨਾਵਾਂ ਪੜ੍ਹਨ ਲਈ ਮਿਲ ਗਈਆਂ ਸਨ, ਜਿਸ ਤੋਂ ਮੈਨੂੰ ਭਾਰਤ ਅੰਦਰ ਸਿੱਖਾਂ ਦੇ ਮਸਲੇ ਨੂੰ ਸਮਝਣ ਵਾਸਤੇ ਕੁਝ ਨਵੀਆਂ ਅੰਤਰ ਦ੍ਰਿਸ਼ਟੀਆਂ ਹਾਸਲ ਹੋਈਆਂ। ਮੈਨੂੰ ਇਹ ਸਵਾਲ ਬਹੁਤ ਬੇਚੈਨ ਕਰਦਾ ਸੀ ਕਿ ਜੂਨ 1984 ਵਿੱਚ ਭਾਰਤੀ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਕੀਤੇ ਗਏ ਹਮਲੇ ਦੇ ਵਿਰੁੱਧ ਸਮੁੱਚੀ ਸਿੱਖ ਕੌਮ ਵਿੱਚ ਤਿੱਖਾ ਰੋਹ ਕਿਉਂ ਨਹੀਂ ਜਾਗਿਆ ਸੀ? ਸਿੱਖਾਂ ਦੇ ਕੁਝ ਹਿੱਸੇ ਇਸ ਹਮਲੇ ਦੀ ਹਮਾਇਤ ਕਰਨ ਦੀ ਢੀਠਤਾਈ ਲਈ ਕਿਉਂ ਤੇ ਕਿਵੇਂ ਤਿਆਰ ਹੋ ਗਏ ਸਨ? ਇਸ ਦੇ ਮੁਕਾਬਲੇ 18ਵੀਂ ਸਦੀ ਵਿੱਚ ਜਦੋਂ ਵੀ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਸਾਰੀ ਕੌਮ ਦਾ ਲਹੂ ਖੌਲਣ ਲੱਗ ਪੈਂਦਾ ਸੀ। ਸਾਰੀ ਕੌਮ ਹਮਲਾਵਰਾਂ ਦੇ ਵਿਰੁੱਧ ਇਕਜੁੱਟ ਹੋ ਜਾਂਦੀ ਸੀ। ਪਰ ਜੂਨ 1984 ਵਿੱਚ ਹਮਲੇ ਦੀ ਕਾਰਵਾਈ ਵਿੱਚ ਕਿੰਨੇ ਹੀ ਸਿੱਖ ਫੌਜੀ ਅਫਸਰ ਤੇ ਜਵਾਨ ਸ਼ਾਮਲ ਸਨ। ਆਪਣੇ ਸ਼੍ਰੋਮਣੀ ਧਾਰਮਿਕ ਕੇਂਦਰ ਉੱਤੇ ਚੜ੍ਹਾਈ ਕਰਨ ਵੇਲੇ ਉਹਨਾਂ ਦੀਆਂ ਜ਼ਮੀਰਾਂ ਨੂੰ ਕਾਂਬਾ ਕਿਉਂ ਨਾ ਛਿੜਿਆ? ਇਸੇ ਹੀ ਤਰ੍ਹਾਂ ਵੱਡੇ ਅਹੁਦਿਆਂ ਤੇ ਬੈਠੇ ਕਿੰਨੇ ਹੀ ਸਿੱਖਾਂ ਤੇ ਅੱਡ-ਅੱਡ ਰਾਜਸੀ ਪਾਰਟੀਆਂ ਨਾਲ ਸੰਬੰਧਿਤ ਬਹੁਤ ਸਾਰੇ ਸਿੱਖ ਆਗੂਆਂ ਤੇ ਵਰਕਰਾਂ ਨੇ ਹਮਲੇ ਦੀ ਕਾਰਵਾਈ ਦੀ ਬੇਸ਼ਰਮੀ ਨਾਲ ਹਮਾਇਤ ਕੀਤੀ ਸੀ। ਇਸ ਦੀ ਤੁਲਨਾ ਵਿੱਚ 18ਵੀਂ ਸਦੀ ਵਿੱਚ ਸਿੱਖਾਂ ਦੇ ਕਿਸੇ ਵਰਗ ਵੱਲੋਂ ਵੇਲੇ ਦੇ ਜਾਬਰ ਹਾਕਮਾਂ ਦੇ ਖਿਲਾਫ ਲਹੂ ਡੋਲ੍ਹਵੀਂ ਲੜਾਈ ਲੜ ਰਹੇ ਸਿੰਘਾਂ ਦੇ ਵਿਰੁੱਧ ਜਾਬਰ ਹੁਕਮਰਾਨ ਧਿਰ ਦੀ ਹਮਾਇਤ ਕਰਨ ਦੀ ਇੱਕ ਵੀ ਉਦਾਹਰਨ ਨਹੀਂ ਮਿਲਦੀ। ਮੈਂ ਸੋਚਿਆ ਕਿ ਇਸ ਵਰਤਾਰੇ ਦੀ ਕੋਈ ਤਰਕਯੁਕਤ ਵਿਆਖਿਆ ਦੇਣੀ ਚਾਹੀਦੀ ਹੈ। ਮੈਂ ਇਸ ਸਵਾਲ ਨਾਲ ਕਈ ਮਹੀਨੇ ਖੌਲਦਾ ਰਿਹਾ। ਇਸ ਵਿੱਚੋਂ ਮੇਰੀ ਦੂਸਰੀ ਕਿਤਾਬ Kis Bidh Ruli Patshahi ਦਾ ਜਨਮ ਹੋਇਆ। ਪੂਰਬ ਮਿੱਥੀ ਹੋਈ ਵਿਉਂਤ ਅਨੁਸਾਰ ਮੈਂ ਪਹਿਲੀ ਕਿਤਾਬ ਤੋਂ ਬਾਅਦ ਦੂਸਰੀ ਕਿਤਾਬ ਵਿੱਚ ਖਾੜਕੂ ਸੰਘਰਸ਼ ਦਾ ਲੇਖਾ ਜੋਖਾ ਕਰਨਾ ਸੀ। ਇਸ ਦੇ ਨਾਲ ਹੀ ਮੇਰਾ ਹੱਥ ਲਿਆ ਕਾਰਜ ਪੂਰਾ ਹੋ ਜਾਣਾ ਸੀ, ਪਰ ਮੈਂ ਉਹ ਕੰਮ ਵਿੱਚੇ ਛੱਡ ਕੇ Kis Bidh Ruli Patshahi ਲਿਖਣ ਦਾ ਕਾਰਜ ਸ਼ੁਰੂ ਕਰ ਦਿੱਤਾ।
5 ਜਨਵਰੀ 2006 ਦੀ ਰਾਤ ਨੂੰ ਜਦੋਂ ਮੈਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਉਦੋਂ ਮੈਂ ਪੂਰੀ ਸ਼ਿੱਦਤ ਨਾਲ ਇਸ ਕਾਰਜ ਵਿੱਚ ਜੁਟਿਆ ਹੋਇਆ ਸੀ। ਇਹ ਕਿਤਾਬ 27 ਜੁਲਾਈ 2007 ਨੂੰ ਜਲੰਧਰ ਦੇ ਪ੍ਰੈਸ ਕਲੱਬ ਵਿਖੇ ਬਾਬਾ ਸਰਬਜੋਤ Singh ਬੇਦੀ ਵੱਲੋਂ ਰਿਲੀਜ਼ ਕੀਤੀ ਗਈ ਸੀ। ਉਸ ਮੌਕੇ ਪ੍ਰੋਫੈਸਰ ਨਿਰੰਜਣ Singh ਢੇਸੀ, ਡਾਕਟਰ ਨਿਰਮਲ Singh ਲਾਂਬੜਾ, ਸਰਦਾਰ ਦਲਬੀਰ Singh ਪੱਤਰਕਾਰ, ਗੁਰਬਚਨ Singh ਜਲੰਧਰ ਤੇ ਕੁਝ ਹੋਰ ਅਹਿਮ ਸ਼ਖਸੀਅਤਾਂ ਹਾਜ਼ਰ ਸਨ। ਕਿਤਾਬ ਰਿਲੀਜ਼ ਕਰਨ ਵਾਲੇ ਦਿਨ ਅਜੀਤ ਅਖਬਾਰ ਦੇ ਸਟਾਫ ਰਿਪੋਰਟਰ HS ਬਾਵਾ ਨੇ ਵਿਸ਼ੇਸ਼ ਖਬਰ ਦਿੰਦਿਆਂ ਇਹ ਪੇਸ਼ਨਗੋਈ ਕੀਤੀ ਸੀ ਕਿ ਇਹ ਕਿਤਾਬ ਕਈ ਦੁਖਦੀਆਂ ਰਗਾਂ 'ਤੇ ਹੱਥ ਰੱਖੇਗੀ। ਉਸ ਦੀ ਪੇਸ਼ਨਗੋਈ ਸੱਚ ਸਾਬਤ ਹੋਈ ਸੀ। ਕਿਤਾਬ ਅੰਦਰ ਬਹੁਤ ਸਾਰੇ ਸਥਾਪਤ ਸਿੱਖ ਵਿਦਵਾਨਾਂ ਤੇ ਇਤਿਹਾਸਕਾਰਾਂ ਦੇ ਚਿੰਤਨ ਉੱਤੇ ਭਾਰਤੀ ਰਾਸ਼ਟਰਵਾਦ ਦੇ ਦੁਸ਼ਪ੍ਰਭਾਵ ਦੀ ਬਰੀਕੀ ਤੇ ਬੇਬਾਕੀ ਨਾਲ ਪੜਚੋਲ ਕੀਤੀ ਗਈ ਸੀ, ਜਿਸ ਕਾਰਨ ਇਹਨਾਂ ਵਿਦਵਾਨਾਂ ਅਤੇ ਇਤਿਹਾਸਕਾਰਾਂ ਪ੍ਰਤੀ ਗੂੜ੍ਹੀ ਸ਼ਰਧਾ ਰੱਖਣ ਵਾਲੇ ਪਾਠਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜਣੀ ਸੁਭਾਵਿਕ ਸੀ। ਪਰ ਚਿਰਾਂ ਤੋਂ ਸਥਾਪਿਤ ਧਾਰਨਾਵਾਂ ਨੂੰ ਤੋੜਨ ਦਾ ਅਮਲ ਕਦੇ ਵੀ ਕਸ਼ਟ ਰਹਿਤ ਨਹੀਂ ਹੁੰਦਾ। ਕਿਤਾਬ ਵਿੱਚ ਸਿੱਖ ਰਾਜ ਦੇ ਖਾਤਮੇ ਤੋਂ ਬਾਅਦ ਗੁਲਾਮੀ ਦਾ ਲੰਮਾ ਅਮਲ ਹੰਢਾਉਣ ਕਰਕੇ ਸਿੱਖ ਪੰਥ ਅੰਦਰ ਹੌਲੀ-ਹੌਲੀ ਕੌਮੀਅਤ ਦਾ ਜਜ਼ਬਾ ਕਮਜ਼ੋਰ ਹੋ ਜਾਣ ਦਾ ਅਣਸੁਖਾਵਾਂ ਸੱਚ ਉਘਾੜਿਆ ਗਿਆ ਸੀ। ਅਣਚਿਤਵਿਆ ਕਹਿਰ। ਪਹਿਲੀ ਕਿਤਾਬ ਲਿਖਣ ਤੋਂ ਬਾਅਦ ਨਵਾਂ ਪੜ੍ਹ ਲੈਣ ਦੇ ਨਤੀਜੇ ਵਜੋਂ ਤੀਜੇ ਘੱਲੂਘਾਰੇ ਬਾਰੇ ਮੇਰੀ ਸਿਧਾਂਤਕ ਸੂਝ ਵਿੱਚ ਕਾਫੀ ਵਾਧਾ ਹੋ ਗਿਆ ਸੀ। ਮੇਰੀ ਸਮਝ ਅਨੁਸਾਰ ਹਮਲਾ ਕਰਨ ਤੋਂ ਪਹਿਲਾਂ ਇੰਦਰਾ ਗਾਂਧੀ ਵੱਲੋਂ ਦੇਸ਼ ਅੰਦਰ ਆਮ ਸਹਿਮਤੀ ਹਾਸਲ ਕਰਨ ਦਾ ਤੱਥ ਬਹੁਤ ਅਹਿਮ ਸੀ। ਸਿੱਖ ਪੰਥ ਅੰਦਰ ਇਸ ਪੱਖ ਨੂੰ ਬਣਦੀ ਅਹਿਮੀਅਤ ਨਾ ਦੇਣ ਕਰਕੇ ਹਮਲੇ ਬਾਰੇ ਸਮਝ ਨਾਕਾਫੀ ਤੇ ਨੁਕਸਦਾਰ ਬਣੀ ਹੋਈ ਸੀ। ਸਿੱਖਾਂ ਦਾ ਵੱਡਾ ਹਿੱਸਾ ਆਮ ਸਹਿਮਤੀ ਬਣਾਉਣ ਵਿੱਚ ਭਾਰਤੀ ਰਾਸ਼ਟਰਵਾਦ ਦੀ ਵਿਚਾਰਧਾਰਾ ਦੇ ਨਿਰਣਾਇਕ ਹੋਣ ਦੇ ਤੱਥ ਤੋਂ ਅਣਜਾਣ ਸੀ। ਸਿੱਖਾਂ ਦਾ ਵੱਡਾ ਹਿੱਸਾ ਦਰਬਾਰ ਸਾਹਿਬ ਉੱਤੇ ਹਮਲੇ ਅਤੇ ਨਵੰਬਰ 1984 ਦੀ ਸਿੱਖ ਨਸਲਕੁਸ਼ੀ ਲਈ ਕੇਵਲ ਕਾਂਗਰਸ ਪਾਰਟੀ ਜਾਂ ਨਹਿਰੂ ਪਰਿਵਾਰ ਨੂੰ ਹੀ ਜ਼ਿੰਮੇਵਾਰ ਸਮਝਦਾ ਸੀ। ਉਹਨਾਂ ਦੀ ਦ੍ਰਿਸ਼ਟੀ ਦ੍ਰਿਸ਼ਮਾਨ ਸਥੂਲ ਤੱਤਾਂ ਤੋਂ ਅੱਗੇ ਅਦ੍ਰਿਸ਼ਟ ਸੂਖਮ ਤੱਥਾਂ ਤੱਕ ਨਹੀਂ ਜਾਂਦੀ ਸੀ। ਮੈਨੂੰ ਸਿੱਖ ਦ੍ਰਿਸ਼ਟੀ ਦੀ ਇਹ ਘਾਟ ਬਹੁਤ ਰੜਕਦੀ ਸੀ। ਮੈਂ ਸਮਝਦਾ ਸੀ ਕਿ ਇਸ ਅਪੂਰਨ ਦ੍ਰਿਸ਼ਟੀ ਨਾਲ ਸਿੱਖ ਕੌਮ ਦਾ ਸੰਘਰਸ਼ ਸਹੀ ਮੰਜ਼ਲ 'ਤੇ ਨਹੀਂ ਪਹੁੰਚ ਸਕੇਗਾ, ਜਿਸ ਕਰਕੇ ਮੈਂ ਖਾੜਕੂ ਸਿੱਖ ਸੰਘਰਸ਼ ਬਾਰੇ ਲਿਖਣ ਦਾ ਕਾਰਜ ਫੇਰ ਮੁਲਤਵੀ ਕਰ ਦਿੱਤਾ ਸੀ ਅਤੇ ਉਸ ਤੋਂ ਪਹਿਲਾਂ ਉਪਰੋਕਤ ਮਸਲੇ ਬਾਰੇ ਲਿਖਣ ਦਾ ਚੇਤੰਨ ਫੈਸਲਾ ਲੈ ਲਿਆ ਸੀ। ਇਸ ਤਰ੍ਹਾਂ ਮੇਰੀ ਤੀਜੀ ਕਿਤਾਬ 1984 ਅਣਚਿਤਵਿਆ ਕਹਿਰ ਸਾਹਮਣੇ ਆਈ।
ਸਿੱਖਾਂ ਦੀ ਸਿਧਾਂਤਕ ਘੇਰਾਬੰਦੀ। ਆਪਣੀ ਦੂਜੀ ਕਿਤਾਬ Kis Bidh Ruli Patshahi ਵਿੱਚ ਮੈਂ ਭਾਰਤੀ ਰਾਸ਼ਟਰਵਾਦ ਦੀ ਵਿਚਾਰਧਾਰਾ ਨੂੰ ਸਿੱਖ ਪੰਥ ਅੰਦਰ ਕੌਮੀਅਤ ਦੇ ਜਜ਼ਬੇ ਨੂੰ ਢਾਹ ਲਾਉਣ ਵਾਲਾ ਮੁੱਖ ਕਾਰਨ ਮੰਨਿਆ ਸੀ। ਪਰ ਉਸ ਤੋਂ ਥੋੜ੍ਹੇ ਸਮੇਂ ਬਾਅਦ ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਰਾਸ਼ਟਰਵਾਦ ਆਪਣੇ ਆਪ ਵਿੱਚ ਸਮੱਸਿਆ ਦੀ ਜੜ੍ਹ ਨਹੀਂ ਹੈ, ਇਹ ਆਧੁਨਿਕ ਗਿਆਨ ਪ੍ਰਬੰਧ ਦੀ ਉਪਜ ਹੈ, ਜਿਸ ਕਰਕੇ ਸਮੱਸਿਆ ਦੀ ਜੜ੍ਹ ਆਧੁਨਿਕ ਗਿਆਨ ਪ੍ਰਬੰਧ ਹੈ। ਜਦੋਂ ਮੈਂ ਸਾਰੇ ਮਸਲੇ ਨੂੰ ਇਸ ਕੋਣ ਤੋਂ ਦੇਖਣ ਲੱਗਾ ਤਾਂ ਬਹੁਤ ਸਾਰੀਆਂ ਨਵੀਆਂ ਪਰਤਾਂ ਖੁੱਲ੍ਹ ਗਈਆਂ। ਇਸ ਤੋਂ ਪਹਿਲਾਂ ਅਸੀਂ ਚੰਡੀਗੜ੍ਹ ਵਿੱਚ ਸਥਿਤ ਕ੍ਰਿਡ ਨਾਂ ਦੀ ਸੰਸਥਾ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਸੀ। ਅਸੀਂ ਇਸ ਸੰਸਥਾ ਦੇ ਸਿੱਖ ਵਿਰੋਧੀ ਖਾਸੇ ਤੋਂ ਤਾਂ ਜਾਣੂ ਸੀ, ਪਰ ਇਸ ਦੀ ਸਥਾਪਨਾ ਦੇ ਪਿੱਛੇ ਕੰਮ ਕਰਦੇ ਮੰਤਵਾਂ ਬਾਰੇ ਕਦੇ ਗੰਭੀਰਤਾ ਨਾਲ ਨਹੀਂ ਸੋਚਿਆ ਸੀ। ਜਦੋਂ ਮੈਂ ਪੰਜਾਬ ਅੰਦਰ ਅਲੱਗ-ਅਲੱਗ ਤਰ੍ਹਾਂ ਦੀਆਂ ਸਿੱਖ ਵਿਰੋਧੀ ਤਾਕਤਾਂ ਦੀ ਸੋਚ ਤੇ ਸਰਗਰਮੀਆਂ ਦੀ ਗਹਿਰਾਈ ਵਿੱਚ ਜਾ ਕੇ ਛਾਣਬੀਣ ਕੀਤੀ ਤਾਂ ਮੈਂ ਦੇਖਿਆ ਕਿ ਸਾਰੇ ਚੋਰਾਂ ਦੀ ਪੈੜ ਆਧੁਨਿਕ ਗਿਆਨ ਪ੍ਰਬੰਧ ਦੇ ਦਰ ਤੱਕ ਜਾਂਦੀ ਹੈ। ਇਸ ਵਿੱਚੋਂ ਚੌਥੀ ਕਿਤਾਬ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਲਿਖਣ ਦਾ ਕਾਰਜ ਨਿਕਲ ਆਇਆ ਸੀ। ਇਹ ਕਿਤਾਬ ਲਿਖਣ ਵਿੱਚ ਬਹੁਤ ਸਮਾਂ ਤੇ ਸ਼ਕਤੀ ਖਰਚ ਹੋਈ ਸੀ। ਇਹ ਕਾਰਜ ranjit Singh ਦੇ ਸਹਿਯੋਗ ਬਿਨਾਂ ਨੇਪਰੇ ਚੜ੍ਹ ਸਕਣਾ ਸੰਭਵ ਨਹੀਂ ਸੀ। ਇਸ ਨਾਲ ਸੁਭਾਵਿਕ ਹੀ ਖਾੜਕੂ ਸੰਘਰਸ਼ ਦਾ ਲੇਖਾ-ਜੋਖਾ ਕਰਨ ਦਾ ਕਾਰਜ ਹੋਰ ਪਿਛੇਤਾ ਪੈ ਗਿਆ ਸੀ। Ghadri Babe Kaun Sun? ਇਸੇ ਤਰ੍ਹਾਂ 2013 ਵਿੱਚ ਪੰਜਾਬ ਦੇ ਖੱਬੇ ਪੱਖੀਆਂ ਨੇ ਗਦਰ ਪਾਰਟੀ ਦੀ ਸਥਾਪਨਾ ਦੀ ਸ਼ਤਾਬਦੀ ਮੌਕੇ ਗਦਰੀ ਬਾਬਿਆਂ ਦੀ ਵਿਚਾਰਧਾਰਾ ਬਾਰੇ ਗੁੰਮਰਾਹਕੁੰਨ ਪ੍ਰਚਾਰ ਦੀ ਸੁਰ ਉੱਚੀ ਕਰ ਦਿੱਤੀ ਸੀ। ਇਹ ਦਾਅਵਾ ਕਰਦੇ ਸਨ ਕਿ ਗਦਰੀ ਬਾਬੇ ਸਿੱਖ ਧਰਮ ਤੋਂ ਪ੍ਰੇਰਿਤ ਹੋ ਕੇ ਗਦਰੀ ਨਹੀਂ ਬਣੇ ਸਨ, ਬਲਕਿ ਲਾਲਾ ਹਰਦਿਆਲ ਤੇ ਹੋਰਨਾਂ ਭਾਰਤੀ ਦੇਸ਼ ਭਗਤਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਦੇਸ਼ ਦੀ ਆਜ਼ਾਦੀ ਲਈ ਜਾਨਾਂ ਵਾਰਨ ਵਾਸਤੇ ਤਿਆਰ ਹੋਏ ਸਨ। ਆਪਣੇ ਇਸ ਦਾਅਵੇ ਨੂੰ ਸਹੀ ਦਰਸਾਉਣ ਵਾਸਤੇ ਉਹ ਇਤਿਹਾਸਕ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਸਨ। ਇਹ ਕੂੜ ਪ੍ਰਚਾਰ ਉਹ ਪਿਛਲੇ 3-4 ਦਹਾਕਿਆਂ ਤੋਂ ਕਰਨ ਵਿੱਚ ਲੱਗੇ ਹੋਏ ਸਨ। ਅਸਲ ਵਿੱਚ ਉਹ ਨਾਸਤਿਕਤਾ ਦੇ ਉਪਾਸ਼ਕ ਹੋਣ ਕਰਕੇ ਗਦਰੀ ਬਾਬਿਆਂ ਦੀ ਓਟ ਲੈ ਕੇ ਧਰਮ ਦੇ ਵਿਰੁੱਧ ਤਅੱਸਬ ਪੈਦਾ ਕਰ ਰਹੇ ਸਨ। ਮੈਂ ਤੇ ranjit Singh ਨੇ ਇਸ ਝੂਠ ਦਾ ਪਰਦਾਫਾਸ਼ ਕਰਨ ਦਾ ਫੈਸਲਾ ਕੀਤਾ। ਇਸ ਮਾਮਲੇ ਵਿੱਚ ਸਾਨੂੰ ਰਾਜਵਿੰਦਰ Singh ਰਾਹੀ ਦਾ ਵਡਮੁੱਲਾ ਸਹਿਯੋਗ ਹਾਸਲ ਹੋ ਗਿਆ। ਅਸੀਂ ਗਦਰੀ ਬਾਬੇ ਦੀਆਂ ਸਮੁੱਚੀਆਂ ਲਿਖਤਾਂ ਨੂੰ ਲੱਭਣ ਤੇ ਉਹਨਾਂ ਦਾ ਨੀਂਹ ਜਲਾ ਕੇ ਅਧਿਐਨ ਕਰਨ ਦਾ ਕਾਰਜ ਆਰੰਭ ਕਰ ਦਿੱਤਾ। ਅਸੀਂ ਦੇਖਿਆ ਕਿ ਗਦਰੀ ਬਾਬਿਆਂ ਦੀਆਂ ਜਿਹੜੀਆਂ ਲਿਖਤਾਂ ਖੱਬੇ ਪੱਖੀਆਂ ਦੀ ਸੋਚ ਨੂੰ ਰਾਸ ਨਹੀਂ ਆਉਂਦੀਆਂ ਸਨ, ਉਹਨਾਂ ਨੂੰ ਦਬਾਉਣ ਤੇ ਭੁਲਾਉਣ ਦੇ ਸੁਚੇਤ ਯਤਨ ਕੀਤੇ ਗਏ ਸਨ। ਇਹਨਾਂ ਬਦਨੀਤੇ ਯਤਨਾਂ ਦਾ ਪਰਦਾਫਾਸ਼ ਕਰਨ ਲਈ ਅਸੀਂ ਇੱਕ ਸਦੀ ਪੁਰਾਣੇ ਅਖਬਾਰ ਤੇ ਰਸਾਲੇ ਛਾਣ ਦਿੱਤੇ। ਉਹਨਾਂ ਵਿੱਚੋਂ ਬਹੁਤ ਸਾਰੀਆਂ ਅਜਿਹੀਆਂ ਲਿਖਤਾਂ ਮਿਲੀਆਂ ਜਿਨ੍ਹਾਂ ਵਿੱਚੋਂ ਗਦਰੀ ਸੂਰਮਿਆਂ ਦੀ ਸਿੱਖ ਧਰਮ ਵਿੱਚ ਅਡੋਲ ਨਿਹਚਾ ਸਾਫ਼ ਪ੍ਰਗਟ ਹੁੰਦੀ ਸੀ। ਰਾਜਵਿੰਦਰ Singh ਰਾਹੀ ਨੇ ਗਦਰੀ ਬਾਬਿਆਂ ਦੀਆਂ ਮੌਲਿਕ ਲਿਖਤਾਂ 3 ਜਿਲਦਾਂ ਵਿੱਚ ਛਾਪ ਦਿੱਤੀਆਂ। ਮੈਂ ਖੱਬੇ ਪੱਖੀਆਂ ਦੇ ਕੂੜ ਦਾਅਵਿਆਂ ਦਾ ਖੰਡਨ ਕਰਨ ਲਈ Ghadri Babe Kaun Sun ਦੇ ਸਿਰਲੇਖ ਹੇਠ 300 ਸਫ਼ਿਆਂ ਦੀ ਕਿਤਾਬ ਲਿਖ ਦਿੱਤੀ ਸੀ। ਸ਼ਤਾਬਦੀ ਸਮਾਗਮਾਂ ਕਾਰਨ ਮਾਹੌਲ ਭਖਿਆ ਹੋਣ ਕਰਕੇ ਇਸ ਕਿਤਾਬ ਨੇ ਹਰ ਜਗ੍ਹਾ ਚਰਚਾ ਛੇੜ ਦਿੱਤੀ ਸੀ। ਇਸੇ ਦੌਰਾਨ ਅਮਰੀਕਾ ਵਿੱਚ ਕੁਝ ਪੰਥਕ ਭਾਵਨਾ ਵਾਲੇ ਵਿਅਕਤੀਆਂ ਨੇ ਰਲ ਕੇ ਸਟਾਕਟਨ ਵਿਖੇ ਧੂਮ-ਧਾਮ ਨਾਲ ਸ਼ਤਾਬਦੀ ਸਮਾਗਮ ਕਰਨ ਦਾ ਫੈਸਲਾ ਕਰ ਲਿਆ ਸੀ। ਉਹਨਾਂ ਨੇ ਸਟਾਕਟਨ ਯੂਨੀਵਰਸਿਟੀ ਵਿੱਚ 2 ਰੋਜ਼ਾ ਵਿਸ਼ੇਸ਼ ਸੈਮੀਨਾਰ ਕਰਨ ਦਾ ਐਲਾਨ ਕਰ ਦਿੱਤਾ ਸੀ, ਜਿਸ ਵਿੱਚ ਅਮਰੀਕਾ, ਕੈਨੇਡਾ, ਇੰਗਲੈਂਡ ਤੇ ਪੰਜਾਬ ਤੋਂ ਬਹੁਤ ਸਾਰੇ ਵਿਦਵਾਨ ਸੱਦੇ ਗਏ ਸਨ। ਮੈਨੂੰ ਉਹਨਾਂ ਸੈਮੀਨਾਰਾਂ ਵਿੱਚ ਜਾ ਕੇ ਬੋਲਣ ਦਾ ਸੁਭਾਗ ਹਾਸਲ ਹੋਇਆ। ਅਮਰੀਕਾ ਵਿੱਚ ਗਦਰੀ ਬਾਬਿਆਂ ਨੇ ਸਭ ਤੋਂ ਪਹਿਲਾਂ ਸਟਾਕਟਨ ਵਿੱਚ ਹੀ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਸੀ। ਸ਼ਤਾਬਦੀ ਸਮਾਗਮਾਂ ਦੀ ਕੜੀ ਵਜੋਂ ਉਸੇ ਇਤਿਹਾਸਕ ਗੁਰਦੁਆਰਾ ਸਾਹਿਬ ਵਿੱਚ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ ਸੀ। ਮੈਨੂੰ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦਾ ਵੀ ਸੁਭਾਗਾ ਮੌਕਾ ਮਿਲਿਆ। ਕੁੱਲ ਮਿਲਾ ਕੇ ਸਟਾਕਟਨ ਵਿਖੇ ਕੀਤੇ ਗਏ ਸ਼ਤਾਬਦੀ ਸਮਾਗਮਾਂ ਨੇ ਖੱਬੇ ਪੱਖੀਆਂ ਵੱਲੋਂ ਗਦਰ ਪਾਰਟੀ ਤੇ ਲਹਿਰ ਬਾਰੇ ਸਿਰਜੇ ਗਏ ਬਿਰਤਾਂਤ ਦੀਆਂ ਬੁਨਿਆਦਾਂ ਢਹਿ ਢੇਰੀ ਕਰ ਦਿੱਤੀਆਂ ਸਨ। ਸ਼ਹੀਦ ਕਰਤਾਰ ਸਿੰਘ ਸਰਾਭਾ। ਇਸ ਸਾਰੇ ਅਮਲ ਦੌਰਾਨ ਮੈਨੂੰ ਇਹ ਮਹਿਸੂਸ ਹੋਇਆ ਕਿ ਗਦਰ ਪਾਰਟੀ ਬਾਰੇ ਲਿਖੇ ਗਏ ਸਾਹਿਤ ਵਿੱਚੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਲਾਸਾਨੀ ਪ੍ਰਤਿਭਾ ਦੀ ਅਸਲੀ ਤਸਵੀਰ ਪ੍ਰਗਟ ਨਹੀਂ ਹੁੰਦੀ। ਇਸ ਕਰਕੇ ਮੇਰੇ ਮਨ ਵਿੱਚ ਕਰਤਾਰ ਸਿੰਘ ਸਰਾਭਾ ਬਾਰੇ ਕਿਤਾਬ ਲਿਖਣ ਦਾ ਵਿਚਾਰ ਪੈਦਾ ਹੋਇਆ। ਇਹ ਕਿਤਾਬ ਲਿਖਣ ਲਈ ਮੈਨੂੰ ਤੇ ranjit Singh ਨੂੰ ਇਤਿਹਾਸਕ ਤੱਥ ਤੇ ਹਵਾਲੇ ਇਕੱਠੇ ਕਰਨ ਵਾਸਤੇ ਬਹੁਤ ਮਿਹਨਤ ਕਰਨੀ ਪਈ ਸੀ। ਕਰਤਾਰ ਸਿੰਘ ਸਰਾਭਾ ਬਾਰੇ ਲਿਖਿਆ ਹੋਇਆ ਜਿਹੜਾ ਵੀ ਸਾਹਿਤ ਮਿਲ ਸਕਦਾ ਸੀ, ਅਸੀਂ ਉਹ ਸਾਰਾ ਗਹੁ ਨਾਲ ਪੜ੍ਹਿਆ। ਉਸ ਦੇ ਆਧਾਰ 'ਤੇ ਤੂਫਾਨਾਂ ਦੇ ਸ਼ਾਹ ਅਸਵਾਰ ਦੀ ਬੇਮਿਸਾਲ ਪ੍ਰਤਿਭਾ ਨੂੰ ਦਰਸਾਉਂਦੀ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਜੀਵਨ ਗਾਥਾ ਲਿਖੀ ਗਈ। ਇਹ ਕਿਤਾਬ ਲਿਖ ਕੇ ਮੈਨੂੰ ਬਹੁਤ ਤਸੱਲੀ ਹੋਈ ਸੀ। ਪਾਠਕਾਂ ਨੇ ਵੀ ਇਸ ਕਿਤਾਬ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਸੀ।
ਇਸੇ ਦੌਰਾਨ ਮੈਨੂੰ ਦੇਸ਼ ਵਿਦੇਸ਼ਾਂ ਤੋਂ ਜਗ੍ਹਾ ਜਗ੍ਹਾ ਭਾਸ਼ਣ ਦੇਣ ਲਈ ਸੱਦੇ ਆਉਣੇ ਸ਼ੁਰੂ ਹੋ ਗਏ ਸਨ। ਮੈਂ ਪਹਿਲਾਂ ਪਹਿਲ ਆਪਣੇ ਆਪ ਨੂੰ ਇਸ ਵਹਿਣ ਵਿੱਚ ਵਹਿਣ ਤੋਂ ਰੋਕਣ ਦਾ ਯਤਨ ਕੀਤਾ। ਮੇਰੀ ਇਹ ਦ੍ਰਿੜ ਧਾਰਨਾ ਸੀ ਕਿ ਮੇਰਾ ਅਸਲੀ ਕਾਰਜ ਖੇਤਰ ਲਿਖਣਾ ਹੈ। ਇਹ ਠੀਕ ਹੈ, ਲੋਕ ਪੜ੍ਹਨ ਨਾਲੋਂ ਸੁਣਨਾ ਵੱਧ ਪਸੰਦ ਕਰਦੇ ਹਨ, ਪਰ ਆਪਣੇ ਅਸਲੀ ਕਾਰਜ ਦੀ ਹਾਨੀ ਕਰਕੇ ਲੋਕਾਂ ਦੀ ਪਸੰਦ ਅੱਗੇ ਝੁਕਣਾ ਮੈਨੂੰ ਅਸੂਲੀ ਤੌਰ 'ਤੇ ਠੀਕ ਨਹੀਂ ਲੱਗਦਾ ਸੀ। ਵੈਸੇ ਵੀ ਲਿਖਤ ਦੀ ਉਮਰ ਜ਼ਿਆਦਾ ਲੰਬੀ ਹੁੰਦੀ ਹੈ। ਸੁਣਿਆ ਹੋਇਆ ਥੋੜ੍ਹੇ ਸਮੇਂ ਬਾਅਦ ਹੀ ਭੁੱਲ ਵਿਸਰ ਜਾਂਦਾ ਹੈ। ਮੈਂ ਕਾਫੀ ਸਮਾਂ ਇਸ ਤਣਾਅ ਵਿੱਚ ਰਿਹਾ। ਲਿਖਣ ਲਈ ਇਕਾਗਰਚਿੱਤ ਹੋਣਾ ਜ਼ਰੂਰੀ ਸੀ। ਉਸ ਦੇ ਲਈ ਉਪਰੋਕਤ ਅਸੂਲ ਦਾ ਪਾਬੰਦ ਰਹਿਣਾ ਜ਼ਰੂਰੀ ਸੀ। ਪਰ ਮੈਂ ਇਸ ਬਾਰੇ ਚੇਤੰਨ ਹੋਣ ਦੇ ਬਾਵਜੂਦ ਇਸ ਅਸੂਲ 'ਤੇ ਦ੍ਰਿੜਤਾ ਨਾਲ ਪਹਿਰਾ ਨਾ ਦੇ ਸਕਿਆ। ਇਸ ਦਾ ਬੁਨਿਆਦੀ ਕਾਰਨ ਇਹ ਸੀ ਕਿ ਮੈਂ ਕਾਰਕੁਨ ਤੇ ਵਿਦਵਾਨ ਵਿਚਲੇ ਵਿਰੋਧਾਭਾਸ ਤੋਂ ਕਦੇ ਵੀ ਨਿਜਾਤ ਨਾ ਪਾ ਸਕਿਆ। ਮੇਰੀ ਬੁਨਿਆਦੀ ਸਿਖਲਾਈ ਤੇ ਢਲਾਈ ਕਾਰਕੁਨ ਵਜੋਂ ਹੋਈ ਸੀ, ਪਰ ਸਮੇਂ ਦੀ ਲੋੜ ਨੇ ਮੈਨੂੰ ਵਿਦਵਤਾ ਵਾਲਾ ਕਾਰਜ ਕਰਨ ਲਈ ਮਜਬੂਰ ਕਰ ਦਿੱਤਾ। ਪਿਛਲੇ 25 ਸਾਲਾਂ ਤੋਂ ਮੈਂ ਇਹ ਤਣਾਅ ਦਵੰਦ ਲਗਾਤਾਰ ਹੰਢਾਉਂਦਾ ਆ ਰਿਹਾ ਹਾਂ। ਇਸ ਦਾ ਮੇਰੇ ਲਿਖਣ ਦੇ ਕਾਰਜ ਉੱਤੇ ਜਿਹੜਾ ਨਾਂਹਮੁਖੀ ਅਸਰ ਪਿਆ ਹੈ, ਉਹ ਪ੍ਰਤੱਖ ਨਜ਼ਰ ਆਉਂਦਾ ਹੈ। ਮੈਂ ਲਿਖਣ ਦਾ ਜਿਹੜਾ ਕਾਰਜ 25 ਸਾਲ ਪਹਿਲਾਂ ਆਰੰਭ ਕੀਤਾ ਸੀ, ਉਹ ਅਜੇ ਵੀ ਮੁਕੰਮਲ ਨਹੀਂ ਹੋਇਆ। ਉਪਰੋਕਤ ਦਵੰਦ ਤੋਂ ਇਲਾਵਾ ਲਿਖਣ ਦੇ ਨਿਰੰਤਰ ਬੋਝ ਨੇ ਮੇਰੀ ਮਾਨਸਿਕ ਤੇ ਜਿਸਮਾਨੀ ਸਿਹਤ ਉੱਤੇ ਵੀ ਕਾਫੀ ਮਾੜਾ ਅਸਰ ਪਾਇਆ ਹੈ। ਉੱਤੋਂ ਵਧ ਰਹੀ ਉਮਰ ਨੇ ਵੀ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਸਿੱਟੇ ਵਜੋਂ ਕੁਦਰਤ ਦੇ ਅਟਲ ਨਿਯਮ ਅਨੁਸਾਰ ਕੁਝ ਜਿਸਮਾਨੀ ਰੋਗਾਂ ਨੇ ਵੀ ਦਸਤਕ ਦੇ ਦਿੱਤੀ ਹੈ। ਇਸ ਸਾਰੇ ਕੁਝ ਦੇ ਨਤੀਜੇ ਵਜੋਂ ਮੇਰੀ ਕੰਮ ਕਰਨ ਦੀ ਸਮਰੱਥਾ ਤੇ ਸ਼ਕਤੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਪਰ ਸਭ ਕਾਸੇ ਦੇ ਬਾਵਜੂਦ ਮੈਂ ਜਿੰਨਾ ਵੀ ਕਰ ਸਕਦਾ ਹਾਂ, ਉਸ ਦੇ ਲਈ ਮੈਂ ਆਪਣੀ ਵੱਲੋਂ ਪੂਰੀ ਵਾਹ ਲਾ ਰਿਹਾ ਹਾਂ। ਬਾਕੀ ਵਾਹਿਗੁਰੂ ਦੇ ਹੱਥ ਹੈ। ਸ਼ਹੀਦ ਜਸਵੰਤ ਸਿੰਘ ਖਾਲੜਾ। ਇੰਗਲੈਂਡ ਦੀ ਇੱਕ ਫੇਰੀ ਦੇ ਦੌਰਾਨ ਮੇਰੀ ਜਸਵੰਤ ਸਿੰਘ ਖਾਲੜਾ ਦੇ ਛੋਟੇ ਭਰਾ ਅਮਰਜੀਤ ਸਿੰਘ ਨਾਲ ਮੁਲਾਕਾਤ ਹੋ ਗਈ ਸੀ। ਉਸ ਕੋਲੋਂ ਜਸਵੰਤ ਸਿੰਘ ਦੇ ਰਾਜਸੀ ਵਿਚਾਰਾਂ ਤੇ ਸਰਗਰਮੀਆਂ ਬਾਰੇ ਵਧੇਰੇ ਠੋਸ ਤੇ ਪ੍ਰਮਾਣਿਕ ਜਾਣਕਾਰੀ ਹਾਸਲ ਹੋਈ। ਅਮਰਜੀਤ ਸਿੰਘ ਨੇ ਜਸਵੰਤ ਸਿੰਘ ਵੱਲੋਂ ਲਿਖੀਆਂ, ਛਪੀਆਂ ਤੇ ਅਣਛਪੀਆਂ ਲਿਖਤਾਂ ਪੂਰੇ ਇਹਤਿਆਤ ਨਾਲ ਸਾਂਭ ਕੇ ਰੱਖੀਆਂ ਹੋਈਆਂ ਸਨ। ਉਸ ਦੀ ਇਹ ਜ਼ੋਰਦਾਰ ਤਮੰਨਾ ਸੀ ਕਿ ਜਸਵੰਤ ਸਿੰਘ ਦੇ ਜੀਵਨ ਉੱਤੇ ਅਤੇ ਉਸ ਦੀ ਸੋਚ ਤੇ ਸ਼ਹਾਦਤ ਬਾਰੇ ਕਿਤਾਬ ਲਿਖੀ ਜਾਵੇ। ਸੋ ਉਸ ਦੀ ਇੱਛਾ ਅਨੁਸਾਰ ਮੈਂ ਕਿਸਾਨ ਅੰਦੋਲਨ ਦੇ ਦੌਰਾਨ 2020 ਵਿੱਚ ਸਮਾਂ ਕੱਢ ਕੇ ਸ਼ਹੀਦ ਜਸਵੰਤ ਸਿੰਘ ਖਾਲੜਾ ਬਾਰੇ ਕਿਤਾਬ ਮੁਕੰਮਲ ਕੀਤੀ। ਇਹ ਕਿਤਾਬ ਸਿੰਘੂ ਬਾਰਡਰ ਉੱਤੇ ਇੱਕ ਸਾਦਾ ਜਿਹਾ ਸਮਾਗਮ ਕਰਕੇ ਦੀਪ ਸਿੱਧੂ ਤੇ ਲੱਖਾ ਸਿਧਾਣਾ ਵੱਲੋਂ ਜਾਰੀ ਕੀਤੀ ਗਈ ਸੀ।
ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ 57ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।